ਕਾਰ ਸੇਵਾ ਸੰਪਰਦਾਇ ਸਰਹਾਲੀ ਸਾਹਿਬ ਵੱਲੋਂ ਗੁਰਦੁਆਰਾ ਗੁਰਪੁਰੀ ਸਾਹਿਬ ਵਿਖੇ ਜਾਣਕਾਰੀ ਦਿੰਦੇ ਹੋਏ ਸੰਤ ਬਾਬਾ ਸੁੱਖਾ ਸਿੰਘ ਨੇ ਦੱਸਿਆ ਕਿ ਸੰਤ ਬਾਬਾ ਤਾਰਾ ਸਿੰਘ ਅਤੇ ਸੰਤ ਬਾਬਾ ਚਰਨ ਸਿੰਘ ਜੀ ਦੇ ਸਾਲਾਨਾ ਬਰਸੀ ਉਹਨਾਂ ਕਿਹਾ ਕਿ ਸੰਤਾਂ ਵੱਲੋਂ ਆਰੰਭੇ ਕਾਰਜ ਸੰਪਰਦਾਇ ਕਾਰ ਸੇਵਾ ਸਰਹਾਲੀ ਹਮੇਸ਼ਾ ਕੀਤੇ ਜਾਣਗੇ ਅਤੇ ਮਨੁੱਖਤਾ ਦੇ ਭਲੇ ਲਈ ਸੰਪਰਦਾਇ ਕਾਰ ਸੇਵਾ ਸਰਹਾਲੀ ਹਮੇਸ਼ਾ ਤਤਪਰ ਰਹਿੰਦੀ ਹੈ। ਇਸ ਸਮੇਂ ਸੰਤ ਬਾਬਾ ਸੁੱਖਾ ਸਿੰਘ ਜੀ ਵੱਲੋਂ ਵਿਦੇਸ਼ਾਂ ਤੋਂ ਆਈਆਂ ਸੰਗਤਾਂ ਨੂੰ ਗੁਰੂ ਘਰ ਦੀ ਬਖਸ਼ਿਸ਼ ਸਰੋਪਾਏ ਦੇ ਕੇ ਸਨਮਾਨਿਤ ਕੀਤਾ ਗਿਆ।
ਉੱਪਰ ਤੇ ਰੂੜੀ ਵਾਲਾ। ਇਹ ਚਾਹ ਜਿਹੜੀ ਸੰਗਤਾਂ ਇੱਥੇ ਬਣਾ ਕੇ ਤੇ ਉਹਨਾਂ ਨੂੰ ਸੰਗਤ ਪਿਆਉਂਦੀ ਆ।
ਕਿੰਨੀ ਕੁ ਸੰਗਤ ਆਉਂਦੀ ਆ ਜੀ?
ਇੱਥੇ ਸੰਗਤ ਕੋਈ 50,000 ਤੋਂ ਜ਼ਿਆਦਾ ਸੰਗਤ ਆਉਂਦੀ ਆ, 50-60 ਹਜ਼ਾਰ ਦਾ ਏਰੀਆ ਲਾ ਲਓ, ਇੰਨੀ ਸੰਗਤ ਆਉਂਦੀ ਹੋਊਗੀ। ਹਾਂਜੀ।
ਕਿੰਨਾ ਕੁ ਦੁੱਧ ਲੱਗਦਾ ਹੋਊਗਾ ਫਿਰ ਇੱਥੇ?
ਦੁੱਧ ਇੱਥੇ ਘੱਟ ਤੋਂ ਘੱਟ ਵੀ 30 ਕੁਇੰਟਲ ਦੁੱਧ ਲੱਗਦਾ ਹੋਊਗਾ। ਹਾਂਜੀ, 30 ਕੁਇੰਟਲ ਦੁੱਧ ਲੱਗਦਾ ਹੋਊ।
ਜਿਹੜੇ ਆਈਆਂ ਸੰਗਤਾਂ ਦਾ ਕੀ ਕਹਿਣਾ ਤੇ ਧੰਨਵਾਦ ਕਰਦੇ ਆ।
ਅਸੀਂ ਆਈਆਂ ਸੰਗਤਾਂ ਦਾ ਧੰਨਵਾਦ ਕਰਦੇ ਹਾਂ ਵੀ ਉਹਨਾਂ ਜੀ ਆਇਆਂ ਨੂੰ ਆਨੇ ਆ ਤੇ ਨਾਲ ਚਾਹ ਦਾ ਲੰਗਰ ਲਾਇਆ, ਚਾਹ ਛਕਦੀਆਂ ਸੰਗਤਾਂ, ਜਸ ਕਰਦੀਆਂ ਬਾਬੇ ਤਾਰਾ ਸਿੰਘ ਦਾ, ਬਾਬੇ ਚਰਨ ਸਿੰਘ ਦਾ। ਚੜ੍ਹਦੀ ਕਲਾ ਮਹਾਰਾਜ ਸੱਚੇ ਪਾਤਸ਼ਾਹ ਬਹੁਤ।
ਸੰਗਤਾਂ ਵਿਦੇਸ਼ ਤੋਂ, ਮਲੇਸ਼ੀਆ ਤੋਂ, ਸਿੰਗਾਪੁਰ ਤੋਂ, ਇੰਗਲੈਂਡ ਤੋਂ, ਅਮਰੀਕਾ ਤੋਂ, ਹੋਰ ਵੀ ਜਿਸ ਤਰ੍ਹਾਂ ਜਰਮਨ ਵਗੈਰਾ, ਇਟਲੀ ਤੋਂ ਸੰਗਤਾਂ ਇੱਥੇ ਬਹੁਤ, ਉੱਧਰੋਂ ਵੀ ਸਪੈਸ਼ਲ ਲੋਕ ਮਹਾਂਪੁਰਸ਼ਾਂ ਦੀ ਬਰਸੀ ਤੇ ਆਏ ਹੋਏ ਨੇ। ਉਸ ਤਰ੍ਹਾਂ ਤੁਸੀਂ ਦੇਖ ਰਹੇ ਜੋ ਲੱਖਾਂ ਲੋਕਾਂ ਦਾ ਇਕੱਠ ਹੈ। 4-4, 5-5 ਕਿਲੋਮੀਟਰ ਤੱਕ ਸਭ ਲਾਈਨਾਂ, ਗੱਡੀਆਂ, ਮੋਟਰਾਂ, ਕਿੰਨੇ ਵਹੀਕਲ ਜਿਹੜੇ ਜਾਮ ਲੱਗੇ ਹੋਏ ਆ, ਸੰਗਤਾਂ ਪੈਦਲ ਚੱਲ ਕੇ ਆ ਰਹੀਆਂ ਨੇ। ਗੁਰੂਆਂ ਕੇ ਲੰਗਰ, ਜਿਹੜੇ ਗੁਰੂ ਕੇ ਲੰਗਰਾਂ ਦੇ ਪ੍ਰਬੰਧ ਵੀ ਸੰਪਰਦਾਇ ਵੱਲੋਂ ਸੰਗਤਾਂ ਦੇ ਸਹਿਯੋਗ ਨਾਲ ਬੜੇ ਸੁਚੱਜੇ ਢੰਗ ਨਾਲ ਕੀਤੇ ਗਏ ਆ। ਐਤਕੀਂ ਨਗਰਾਂ ਦੀਆਂ ਡਿਊਟੀਆਂ ਅਸੀਂ ਅਲੱਗ-ਅਲੱਗ ਲਗਾਤੀਆਂ ਸੀ। ਅਲੱਗ-ਅਲੱਗ ਪਿੰਡਾਂ ਦੇ ਜਿਹੜੇ ਜਥੇਦਾਰ ਆ, ਉਹਨਾਂ ਦੇ ਨਾਲ ਅਸੀਂ ਉਹਨਾਂ ਦੇ ਗਰੁੱਪ ਬਣਾਤੇ ਆ, ਤਾਂ ਕਿ ਸੰਗਤ ਨੂੰ ਕੋਈ ਮੁਸ਼ਕਲ ਨਾ ਆਵੇ। ਜਿਹੜਾ ਜਲ ਪਾਣੀ ਬਣਾਵੇਗਾ, ਉਹ ਬਣਾਏਗਾ ਹੀ, ਜਿਹੜਾ ਵਰਤਾਉਣ ਵਾਲਾ ਬੰਦਾ ਉਹ ਵਰਤਾਵੇਗਾ ਹੀ। ਉਹ ਗਰੁੱਪ ਬਣੇ ਹੋਏ। ਇਸ ਤਰ੍ਹਾਂ ਹੀ ਜਿਸ ਤਰ੍ਹਾਂ ਜਲੇਬਾਂ ਦਾ ਲੰਗਰ ਆ, ਜਾਂ ਪਕੌੜਿਆਂ ਦਾ ਲੰਗਰ ਹੈ, ਜਾਂ ਜੂਸ ਦਾ ਹੈ, ਜਾਂ ਕੇਲਿਆਂ ਦਾ ਜੂਸ ਹੈ, ਗੰਨੇ ਦਾ ਜੂਸ ਹੈ, ਹੋਰ ਜਿਸ ਤਰ੍ਹਾਂ ਸੰਤਰੇ ਦਾ ਜੂਸ, ਇਸ ਤਰ੍ਹਾਂ ਜੋ ਵੀ ਲੰਗਰ ਲੱਗੇ ਸਭ ਦੇ ਪ੍ਰਬੰਧ ਅਸੀਂ ਅਲੱਗ-ਅਲੱਗ ਕਰਤੇ। ਜੋੜੇ ਘਰਾਂ ਦੇ ਵੀ ਅਲੱਗ ਪ੍ਰਬੰਧ ਨੇ, ਇਸ ਤਰ੍ਹਾਂ ਸਕੂਟਰ ਸਟੈਂਡਾਂ ਦੇ ਵੀ ਅਲੱਗ-ਅਲੱਗ ਪ੍ਰਬੰਧ ਨੇ, ਰਿਹਾਇਸ਼ ਦੇ ਪ੍ਰਬੰਧ ਵੀ ਬੜੇ ਸੁਚੱਜੇ ਢੰਗ ਨਾਲ ਕੀਤੇ ਗਏ। ਵਾਹਿਗੁਰੂ ਕਿਰਪਾ ਕਰੇ, ਸਾਡੀ ਤੇ ਇਹੀ ਕੋਸ਼ਿਸ਼ ਵੀ ਸੰਗਤ ਨੂੰ ਕਿਸੇ ਰਕਮ ਦੀ ਕੋਈ ਮੁਸ਼ਕਲ ਨਾ ਆਵੇ। ਬਾਕੀ ਐਡਾ ਵੱਡਾ ਇਕੱਠ, ਲੱਖਾਂ ਲੋਕਾਂ, ਥੋੜ੍ਹੀ ਬਹੁਤੀਆਂ ਮੁਸ਼ਕਲਾਂ ਤੇ ਆ ਜਾਂਦੀਆਂ, ਉਸ ਸਭ ਸੰਗਤ ਤੋਂ ਖਿਮਾ ਚਾਹਾਂਗੇ। ਤੇ ਜੋ ਵੀ ਸਾਨੂੰ ਸਾਡੇ ਸਾਹਮਣੇ ਕੋਈ ਊਣਤਾਈ ਲੱਗੇਗੀ, ਸਾਡੇ ਸਾਹਮਣੇ ਕੋਈ ਆਵੇਗੀ ਆ ਘਾਟ ਰਹੀ ਆ, ਅਗਲੇ ਮਹਾਰਾਜ ਕਿਰਪਾ ਨਾਲ ਜਿਹੜੇ ਮਹਾਰਾਜ ਬਰਸੀ ਆਉਣੀ ਆ, ਉਦੋਂ ਆਪਾਂ ਉਹਦੇ ਸੁਧਾਰ ਕਰਨ ਦੀ ਕੋਸ਼ਿਸ਼ ਕਰਾਂਗੇ। ਤੇ ਮੇਰੀ ਸੰਗਤਾਂ ਨੂੰ ਇਹੀ ਬੇਨਤੀ ਆ ਵੀ ਚਲੋ ਤਕੜੇ ਹੋ ਕੇ ਮਹਾਰਾਜ ਦੇ ਘਰ ਤੁਸੀਂ ਆਏ ਜੋ, ਗੁਰੂ ਕਾ ਸਿਮਰਨ ਕਰੋ, ਗੁਰੂ ਵਾਲੇ ਬਣੋ।
ਕਿੰਨਵੀਂ ਬਰਸੀ ਮਨਾਈ ਜਾ ਰਹੀ ਹੈ ਤੇ ਕਿੰਨੇ ਦਿਨ ਦਾ ਸਮਾਗਮ ਜਿਹੜਾ ਰਿਹਾ ਹੈ?
ਸਮਾਗਮ ਤਕਰੀਬਨ ਤੇ ਵੇਖੋ ਇਹ ਚੱਲ ਰਿਹਾ 5 ਦਸੰਬਰ ਤੋਂ ਹੀ, ਪਰ ਜਿਹੜੇ ਮਹਾਂਪੁਰਸ਼ਾਂ ਦੀ ਯਾਦ ਵਿੱਚ ਜਿਹੜੇ ਅਖੰਡ ਪਾਠ ਸਾਹਿਬ ਆ ਉਹ 30 ਤਰੀਕ ਨੂੰ ਆਰੰਭ ਹੋਏ ਨੇ। ਇੱਕ ਨੂੰ ਅੱਜ ਉਹਨਾਂ ਦੇ ਅਖੰਡ ਪਾਠ ਸਾਹਿਬਾਂ ਦੇ ਭੋਗ ਪਏ ਨੇ। ਇਸ ਤੋਂ ਪਹਿਲਾਂ ਇੱਕ ਤੜਕੇ ਤਕਰੀਬਨ 12:30 ਵਜੇ ਜੋ ਆਪਾਂ ਸਰੋਵਰ ਸਾਹਿਬ ਤਿਆਰ ਕੀਤਾ ਸੀ ਸੰਗਤਾਂ ਦੇ ਸਹਿਯੋਗ ਨਾਲ, ਗੁਰੂ ਸਾਹਿਬ ਦੀ ਬਖਸ਼ਿਸ਼ ਸਦਕਾ, ਉਹ 'ਚ ਅੱਜ ਅਸੀਂ ਪੰਜਾਂ ਸਰੋਵਰਾਂ ਜਲ ਲਿਆਣ ਕੇ ਛੱਡਿਆ। 12:30 ਵਜੇ ਅਖੰਡ ਪਾਠ ਸਾਹਿਬਾਂ ਦੇ ਭੋਗ ਪਾ ਕੇ ਗੁਰੂ ਕੀ ਮਰਯਾਦਾ ਅਨੁਸਾਰ ਪੰਜਾਂ ਪਿਆਰਿਆਂ ਨੇ ਜਾ ਕੇ ਜਿਹੜਾ ਜਲ ਛੱਡਣਾ ਕੀਤਾ। ਹੁਣ ਸੰਗਤ ਜਦੋਂ ਮਰਜ਼ੀ ਉੱਥੇ ਇਸ਼ਨਾਨ ਕਰ ਸਕਦੀ ਆ। ਉਹ ਸੰਗਤ ਵਾਸਤੇ ਜਿਹੜਾ ਇਸ਼ਨਾਨ ਜਿਹੜਾ ਉਹ ਖੁੱਲ੍ਹਾ ਹੋ ਗਿਆ। ਸਾਰੀਆਂ ਸੰਗਤਾਂ ਉੱਥੇ ਇਸ਼ਨਾਨ ਕਰਕੇ ਆਪਣੇ ਜੀਵਨ ਨੂੰ ਸਫਲਿਆ ਕਰ ਰਹੀਆਂ ਨੇ।